ਅੱਜ ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ ਨੈਸ਼ਨਲ ਰੋਡ ਸੇਫਟੀ 2025 ਦੀ ਮੁਹਿੰਮ ਦੇ ਤਹਿਤ ਲੋਕਾਂ ਨੂੰ ਸੜਕ ਸੁਰੱਖਿਆ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ। ਉਸ ਦੇ ਤਹਿਤ ਇੱਕ ਉਪਰਾਲਾ ਵੀ ਕੀਤਾ ਜਾ ਰਿਹਾ, ਜਿਸ ਦੇ ਨਾਲ ਸੜਕ ਦੁਰਘਟਨਾਵਾਂ ਘਟਾਈਆਂ ਜਾ ਸਕਣ। ਉੱਥੇ ਹੀ ਅੱਜ ਟਰੈਫਿਕ ਪੁਲਿਸ ਅਤੇ ਸਟੇਟ ਮੀਡੀਆ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵਾਹਨਾਂ ਦੇ ਪਿੱਛੇ ਰਿਫਲੈਕਟਰ ਸਟਿੱਕਰ ਲਗਾਏ ਜਾ ਰਹੇ ਹਨ ਤਾਂ ਕਿ ਧੁੰਦ ਦੇ ਮੌਸਮ ਦੇ ਵਿੱਚ ਸੜਕ ਦੁਰਘਟਨਾਵਾਂ ਘਟਾਈਆਂ ਜਾ ਸਕੇ। ਉੱਥੇ ਹੀ ਮੈਂਬਰਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਹ ਉਪਰਾਲਾ ਇੱਥੇ ਤੱਕ ਹੀ ਸੀਮਿਤ ਨਹੀਂ ਰਹਿ ਜਾਵੇਗਾ। ਉਹਨਾਂ ਦੇ ਵੱਲੋਂ ਇਸ ਉਪਰਾਲੇ ਨੂੰ ਹੋਰ ਅੱਗੇ ਵਧਾਇਆ ਜਾਵੇਗਾ, ਜਿਸ ਦੇ ਨਾਲ ਸੜਕ ਦੁਰਘਟਨਾਵਾਂ ਘਟ ਸਕਣ।
ਅੱਜ ਅਸੀਂ ludhiana ਟਰੈਫਿਕ ਪੁਲਿਸ, ਡੀਐਸਪੀ ਜਤਿਨ ਬਾਂਸਲ ਅਤੇ ਸਟੇਟ ਮੀਡੀਆ ਕਲੱਬ ਵੱਲੋਂ ਮੁਹਿੰਮ ਸ਼ੁਰੂ ਕੀਤੀ ਹੈ। ਰਿਫਲੈਕਟਰ ਲਗਾਏ ਗਏ ਗੱਡੀਆਂ ਮਗਰ। ਇਹ ਸਾਡੀ ਮੁਹਿੰਮ ਆ ਜਿਹੜੀ ਰੈਗੂਲਰ ਚੱਲੂਗੀ ਤੇ ਟਰੈਫਿਕ ਪੁਲਿਸ ਨਾਲ ਮਿਲ ਕੇ ਅਸੀਂ ਇਹਨਾਂ ਦਾ ਸਹਿਯੋਗ ਲੈ ਕੇ ਇਹ ਮੁਹਿੰਮ ਚਲਾਉਂਦੇ ਰਵਾਂਗੇ।
ਕਿੰਨੀ ਗੱਡੀਆਂ ਦਾ ਲਗਾਉਣ ਦਾ ਟੀਚਾ ਮਿੱਥਿਆ ਗਿਆ ਜੀ?
ਹੁਣ ਤੱਕ ਅਸੀਂ 200 ਸਟਿੱਕਰ ਛਪਾਏ ਸੀਗੇ ਤੇ ਉਹ ਸਾਰੇ ਲਗਾ ਕੇ ਜਾਵਾਂਗੇ ਅਸੀਂ।
ਤੇ ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਜੀ ਵੀ ਜਿਹੜੀ ਵੀ ਕਾਨੂੰਨ ਆ, ਜਿਹੜੇ ਟਰੈਫਿਕ ਨਿਯਮ ਆ, ਉਹਨਾਂ ਦੇ ਰੂਲ ਫੋਲੋ ਕਰਨ ਤੇ ਕੋਈ ਵੀ ਟਰੈਫਿਕ ਰੂਲ ਨਾ ਤੋੜਨ, ਤਾਂ ਟਰੈਫਿਕ ਪੁਲਿਸ ਆ ਜਿਹੜੀ ਉਹ ਤੁਹਾਡੇ ਹੱਥ 'ਚ ਕੱਟ ਕੇ ਚਲਾਨ ਜ਼ਰੂਰ ਦਊਗੀ।
ਪੰਡਤ ਸਾਹਿਬ, ਇੱਕ ਵਾਰੀ ਸਟਿੱਕਰ ਦਿਖਾ ਦਿਓ ਕਿਹੜੇ ਲਗਾਏ ਜਾ ਰਹੇ ਨੇ ਜੀ। ਕੈਮਰੇ ਮੂਹਰੇ ਦਿਖਾ ਦਿਓ ਮਾੜਾ।
ਮੈਂ Puneet Sarin, advocate, District Bar Association Ludhiana, legal advisor, State Media Club.
ਇਹ ਅੱਜ ਜਿਹੜੇ ਸਟਿੱਕਰ ਲਗਾਏ ਜਾ ਰਹੇ, ਮੁਹਿੰਮ ਸ਼ੁਰੂ ਕੀਤੀ ਹੈ, ਕੀ
ਸਾਡਾ ਸਟੇਟ ਮੀਡੀਆ ਕਲੱਬ ਜੀ ਪਹਿਲਾਂ ਵੀ ਸਮਾਜ ਸੇਵਾ ਦੇ ਕੰਮ ਕਰਦਾ ਰਹਿੰਦਾ। ਅੱਜ ਵੀ ਅਸੀਂ ਆਪਣੀ ਮੁਹਿੰਮ ਦੇ ਤਹਿਤ ਵਹੀਕਲਸ ਦੇ ਪਿੱਛੇ ਸਟਿੱਕਰ ਲਗਾਏ ਆ। ਜਿੱਦਾਂ ਕਿ ਸਾਰਿਆਂ ਨੂੰ ਪਤਾ, ਵਿੰਟਰ ਸੀਜ਼ਨ ਚੱਲ ਰਿਹਾ ਤੇ ਵਿਆਹ ਸ਼ਾਦੀਆਂ ਦਾ ਸੀਜ਼ਨ ਵੀ ਚੱਲ ਰਿਹਾ। ਧੁੰਦ ਕਰਕੇ ਸਵੇਰ ਤੇ ਰਾਤ ਨੂੰ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਇਹ ਸਟਿੱਕਰ ਕਮ ਰਿਫਲੈਕਟਰ ਹੈ ਤੇ ਜਿਹੜੀ ਗੱਡੀ ਦੇ ਪਿੱਛੇ ਲੱਗਾ ਹੋਏਗਾ, ਪਿੱਛੋਂ ਆਂਦੀ ਗੱਡੀ ਨੂੰ ਨਜ਼ਰ ਆ ਜਾਏਗਾ, ਜਿਹਦੇ ਨਾਲ ਐਕਸੀਡੈਂਟ ਹੋਣ ਤੋਂ ਬਚ ਜਾਏਗਾ ਜੀ।
ਤੇ ਆਉਂਦੇ ਦਿਨਾਂ 'ਚ ਲੱਗਦਾ ਮੁਹਿੰਮ ਨੂੰ ਹੋਰ ਵੀ ਵਹੀਕਲ ਤੇ ਲਗਾਇਆ ਜਾਵੇਗਾ?
ਬਿਲਕੁਲ ਜੀ, ਬਿਲਕੁਲ। ਅੱਜ ਅਸੀਂ ਭਾਰਤ ਨਗਰ ਚੌਂਕ ਇਕੱਠੇ ਹੋਏ ਹਾਂ। ਅਸੀਂ ਲੁਧਿਆਣੇ ਦੇ ਸਾਰੇ ਚੌਂਕ ਕਵਰ ਕਰਾਂਗੇ।
ਠੀਕ।
ਇੱਕ ਜੋ ਹੈ ਨੈਸ਼ਨਲ ਰੋਡ ਸੇਫਟੀ ਮੰਥ ਚੱਲ ਰਿਹਾ 2025, ਇਹਦੇ ਅੰਡਰ ਅਸੀਂ ਇੱਕ ਡਰਾਈਵ ਚਲਾਈ ਹੋਈ ਹੈ ਵੀ ਰੋਡ ਸੇਫਟੀ ਨੂੰ ਲੈ ਕੇ ਲੋਕਾਂ 'ਚ ਅਵੇਅਰਨੈਸ ਪੈਦਾ ਕਰੀਏ, ਇੱਦਾਂ ਦੀਆਂ ਐਕਟੀਵਿਟੀਜ਼ ਪਲਾਨ ਕੀਤੀਆਂ ਜਾਣ ਜਿੱਦਾਂ ਅਸੀਂ ਰੋਡ ਐਕਸੀਡੈਂਟਸ ਪ੍ਰੀਵੈਂਟ ਕਰ ਸਕੀਏ। ਤਾਂ ਉਸੇ ਤਹਿਤ ਅੱਜ ਸਟੇਟ ਮੀਡੀਆ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਜਿਹੜੇ ਵਾਹਨ ਨੇ ਉਹਨਾਂ ਦੇ ਪਿੱਛੇ ਰਿਫਲੈਕਟਰ ਟੇਪਾਂ ਲਗਾਈਆਂ ਜਾ ਰਹੀਆਂ ਤਾਂ ਕਿ ਧੁੰਦ ਦੇ ਮੌਸਮ 'ਚ ਜੋ ਕਿ ਹੈ ਕਿਸੇ ਨੂੰ ਐਕਸੀਡੈਂਟਸ ਘਟਾਏ ਜਾ ਸਕਣ ਜੀ।
ਤੇ ਸਰ, ਆਉਂਦੇ ਦਿਨਾਂ ਮੁਹਿੰਮ ਹੋਰ ਵੀ ਅੱਗੇ ਵਧਾਈ ਜਾਵੇਗੀ?
ਬਿਲਕੁਲ ਜੀ, ਬਿਲਕੁਲ। ਇਹ ਮੁਹਿੰਮ ਸਿਰਫ ਨੈਸ਼ਨਲ ਰੋਡ ਸੇਫਟੀ ਮੰਥ ਲਈ ਸੀਮਿਤ ਨਹੀਂ ਹੈ। ਅਸੀਂ ਰੈਗੂਲਰ ਇੰਟਰਵਲਸ ਤੇ ਹੋਰ ਵੀ ਐਕਟੀਵਿਟੀਜ਼ ਕਰਦੇ ਰਹਿੰਦੇ ਹਾਂ। ਅਸੀਂ ਹਮੇਸ਼ਾ ਲੋਕਾਂ ਦੀ ਜਾਨ ਮਾਲ ਤੇ ਉਹਨਾਂ ਦੀ ਰੱਖਿਆ ਲਈ ਹਮੇਸ਼ਾ ਕੁਛ ਨਾ ਕੁਛ ਅਸੀਂ ਟਰਾਈ ਕਰਦੇ ਹਾਂ ਵੀ ਕੁਛ ਇਨੀਸ਼ੀਏਟਿਵ ਲਈਏ, ਤਾਂ ਇਹ ਕੰਟੀਨਿਊ ਰਹੇਗਾ ਜੀ।
ਸਰ, ਅੱਜ ਦਾ ਜਿਹੜੇ ਮੁਹਿੰਮ ਦਾ ਸਹਿਯੋਗ ਕਿਹਨਾਂ ਵੱਲੋਂ ਦਿੱਤਾ ਗਿਆ ਸਰ?
ਇਹ ਸਟੇਟ ਮੀਡੀਆ ਕਲੱਬ ਵੱਲੋਂ ਇਹ ਮੁਹਿੰਮ ਆਰਗੇਨਾਈਜ਼ ਕੀਤੀ ਗਈ ਹੈ ਭਾਰਤ ਨਗਰ ਚੌਂਕ ਵਿੱਚ। ਇੱਥੇ ਵਹੀਕਲਸ ਦਾ ਪੈਸੇਜ ਕਾਫੀ ਜ਼ਿਆਦਾ ਹੈ, ਤਾਂ ਕਾਫੀ ਸਟਿੱਕਰਸ ਇਹਨਾਂ ਨੇ, ਜਿਹੜਾ ਇਹਨਾਂ ਦਾ ਟਾਰਗੇਟ ਹੈ ਵੀ ਆਪਾਂ ਵਹੀਕਲਸ ਨੂੰ ਵੱਧ ਤੋਂ ਵੱਧ ਕਵਰ ਕਰੀਏ।
ਅੱਜ ਕੱਲ੍ਹ ਜਿਹੜੇ ਮੋਟਰਸਾਈਕਲਾਂ ਦੇ ਨਾਲ ਰੇਹੜੀ
ਜੋ ਵੀ ਕੋਈ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਿਹਾ ਜੀ, ਅਸੀਂ ਉਹਨਾਂ ਨੂੰ ਪੂਰਾ ਕਾਨੂੰਨ ਦੇ ਮੁਤਾਬਿਕ ਜੋ ਹੈ ਉਹਨਾਂ ਦੀ ਕਾਰਵਾਈ ਕਰਦੇ ਹਾਂ। ਜੋ ਵੀ ਐਸ ਪਰ ਲਾਅ ਹੈ, ਅਸੀਂ ਉਹਨਾਂ ਦੇ ਐਕਸ਼ਨ ਲੈ ਰਹੇ ਹਾਂ।
ਠੀਕ ਹੈ ਸਰ।